ਜੀ ਪ੍ਰੈੱਸ ਕਾਨਫਰੰਸ ਹੈ ਜੀ, ਉਹ ਇਸ ਕਰਕੇ ਕਿ ਮੈਂ ਸਾਬਕਾ MC ਹਾਂ ਵਾਰਡ ਨੰਬਰ 23 ਤੋਂ ਤੇ ਮੇਰੇ ਮਿਸਿਸ ਇਸ ਟਾਈਮ ਮੌਜੂਦਾ ਨੀਲਮ ਸ਼ਰਮਾ ਵਾਰਡ ਨੰਬਰ 23 ਤੋਂ MC ਨੇ ਕਾਂਗਰਸ ਪਾਰਟੀ ਤੋਂ। ਸ਼ਹਿਰ ਦੇ ਵਿੱਚ ਸਰਕਾਰ ਕਾਫੀ ਸਮੇਂ ਤੋਂ ਨਗਰ ਕੌਂਸਲ ਨੂੰ ਤੋੜਨਾ ਚਾਹੁੰਦੀ ਹੈ, ਪ੍ਰਧਾਨ ਨੂੰ ਹਟਾਉਣਾ ਚਾਹੁੰਦੀ ਹੈ। ਮੈਨੂੰ ਉਹਦੇ ਵਿੱਚ ਕੋਈ ਰੌਲਾ ਨਹੀਂ ਹੈ, ਸਰਕਾਰ ਕੱਲ੍ਹ ਤੋੜਦੀ, ਅੱਜ ਤੋੜਦੀ, ਮੇਰਾ ਉਹਦੇ 'ਚ ਕੋਈ ਰੋਕਣ ਦੇ 'ਚ ਰੋਲ ਨਹੀਂ ਹੈਗਾ। ਤੇ ਮੈਨੂੰ ਸਰਕਾਰ ਪ੍ਰੈਸ਼ਰ ਕਰ ਰਹੀ ਮੇਰੇ ਪਰਿਵਾਰ ਨੂੰ ਵੀ ਅਸੀਂ ਜਿਹੜੀ ਹੈ ਵੀ ਨਗਰ ਕੌਂਸਲ ਦੀ ਵੋਟ ਹੈ, ਸਾਨੂੰ ਸਾਡੇ ਕੈਂਡੀਡੇਟ ਨੂੰ, ਯਾਨੀ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਵੋਟ ਪਾਓ ਤੁਸੀਂ। ਮੈਂ ਉਹਨਾਂ ਨੂੰ 3-4 ਦਿਨ ਤੋਂ ਮਨਾ ਕਰ ਰਿਹਾ ਵੀ ਮੈਂ ਵੋਟ ਨਹੀਂ ਪਾ ਸਕਦਾ, ਮੈਂ ਆਪਣੀ ਪਾਰਟੀ ਹੈ ਜਿਹੜੀ ਸਾਡੀ, ਸਾਡਾ ਤੁਹਾਡੇ ਕੋਲ ਕੋਈ ਅਲਾਇੰਸ ਨਹੀਂ, ਮੈਂ ਤੁਹਾਨੂੰ ਵੋਟ ਨਹੀਂ ਪਾ ਸਕਦਾ। ਫਿਰ 2 ਦਿਨ ਤੋਂ ਪਿੱਛੇ ਤੋਂ ਪ੍ਰੈਸ਼ਰ ਹੈ ਸਾਡਾ ਮੈਡਮ ਅਨਮੋਲ ਮਾਨ ਜੀ ਜਿਹੜੇ MLA ਸਾਹਿਬ, ਉਹਨਾਂ ਦੇ ਘਰੋਂ ਵੀ ਫਿਰ ਜੇ ਤੁਸੀਂ ਵੋਟ ਨਹੀਂ ਪਾ ਸਕਦੇ, ਤੁਹਾਡੀ ਕੋਈ ਮਜਬੂਰੀ ਹੈ, ਫਿਰ ਤੁਸੀਂ ਆਪਣਾ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿਓ, ਤੁਸੀਂ ਮੈਂਬਰਸ਼ਿਪ ਨਾ ਰਹੋ, ਅਸੀਂ ਜਿਹੜੀ ਸਾਡੀ ਗਿਣਤੀ ਹੈ। ਮੈਂ ਉਹ ਜਿਹੜੇ ਬੰਦੇ ਕੋਲ ਮੇਰੇ ਕੋਲ ਮੈਸੇਜ ਲੈ ਕੇ ਆਏ ਜੀ, ਮੈਂ ਉਹਨਾਂ ਨੂੰ ਕਿਹਾ ਵੀ ਦੇਖੋ ਗੱਲ ਸੁਣੋ ਵੀ ਮੈਂ ਅਸਤੀਫਾ ਨਹੀਂ ਦੇ ਸਕਦਾ, ਮੈਂ ਚੁਣੇ ਹੋਏ ਅਸੀਂ ਨੁਮਾਇੰਦੇ ਹਾਂ ਲੋਕਾਂ ਦੇ, ਅਸੀਂ ਇਹ ਕਿਸ ਤਰ੍ਹਾਂ ਅਸਤੀਫਾ ਦੇ ਸਕਦੇ ਹਾਂ? ਲੋਕ ਸਾਨੂੰ, ਅਸੀਂ ਅੱਗੇ ਲੋਕਾਂ ਦੇ ਫਿਰ ਜਾਣਾ ਕਚਹਿਰੀ ਹੈ। ਲੇਕਿਨ ਉਹ ਕਹਿੰਦੇ ਵੀ ਫਿਰ ਤੁਹਾਨੂੰ ਫਿਰ ਵੋਟ ਪਾਉਣੀ ਆਉਂਦੀ ਹੈ ਵੀ ਫਿਰ ਉਹ ਇਸ ਲੈ ਕੇ ਮੇਰੇ ਬੇਟੇ ਨੂੰ ਟਾਰਗੇਟ ਕਰ ਰਹੇ ਨੇ। ਥੋੜ੍ਹੇ ਦਿਨ ਪਰਸੋਂ ਹੀ ਸਾਨੂੰ ਉੱਥੇ ਤੇ ਇੱਕ ਫੋਨ ਆਇਆ, ਮੈਂ ਤੁਹਾਨੂੰ ਉਹ ਵੀਡੀਓ ਵੀ ਭੇਜੀ ਸੀ ਵੀ ਤੁਹਾਨੂੰ ਮਤਲਬ ਕੋਈ ਥ੍ਰੈਟ ਕਿਸੇ ਨੇ ਕਰਿਆ ਵਾ, ਕਿਸੇ ਨੇ ਕਿਸੇ ਨੂੰ ਕਰਿਆ ਵਾ, ਕੋਈ 24 ਦਾ ਕੇਸ ਹੈ ਵੀ ਉਹਦੇ ਸੰਬੰਧ ਵਿੱਚ ਤੁਸੀਂ ਥਾਣੇ 'ਚ ਪੇਸ਼ ਹੋ।
24 ਦਾ ਕੋਈ ਕੇਸ।
ਤੇ ਮੇਰੇ ਬੇਟੇ ਨੇ ਕਿਹਾ ਵੀ ਮੇਰਾ ਕਸੂਰ ਨਹੀਂ, ਲੇਕਿਨ ਜਦ ਸਾਨੂੰ ਪਤਾ ਲੱਗਾ ਸਾਡੇ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਹੈ, ਫਿਰ ਉਹ ਡਰਦਾ ਮਾਰਾ ਅੱਜ ਆਊਟ ਆਫ ਸਟੇਸ਼ਨ ਇੱਥੋਂ ਚਲੇ ਗਿਆ। ਸਾਨੂੰ ਇਹ ਵੀ ਨਹੀਂ ਪਤਾ ਕਿਹੜੀ ਹਾਲਤ ਵਿੱਚ ਹੈ, ਕਿੱਥੇ ਉਹ, ਫੋਨ ਉਹਦਾ ਬੰਦ ਹੈ। ਤੇ ਅੱਜ ਫਿਰ ਸਾਡੇ ਕੋਲ ਉਹਨਾਂ ਨੇ ਇੱਕ ਪਰਵਾਨਾ ਭੇਜਿਆ ਵੀ ਤੁਸੀਂ ਇੱਥੇ ਪੇਸ਼ ਹੋ। ਮਤਲਬ ਇਹ ਬੜੀ ਮੰਦਭਾਗੀ ਗੱਲ ਹੈ, ਇਹ ਸਿਆਸਤ ਵਿੱਚ ਨਿਘਾਰ ਹੈ। ਜਿਹੜੀ ਆਮ ਆਦਮੀ ਪਾਰਟੀ ਗੱਲਾਂ ਕਰਦੀ ਸੀ ਵੀ ਅਸੀਂ ਮਤਲਬ ਵਧੀਆ ਰਾਜ ਦਊਂਗੇ, ਲੋਕਤੰਤਰ ਬਹਾਲ ਰੱਖੂਗੇ, ਇਹ ਮਤਲਬ ਇਹ ਤੋਂ ਮਾੜੀ ਹੈ ਜਿਹੜੀ ਹਰਕਤ ਹੋ ਨਹੀਂ ਸਕਦੀ ਕਿਸੇ ਦੇ ਬੱਚੇ ਨੂੰ ਟਾਰਗੇਟ ਕਰਨਾ।
ਤੁਸੀਂ ਇਹਦੀ ਕੰਪਲੇਂਟ ਦੇਈ ਜੀ ਕਿਤੇ?
ਮੈਂ ਫਿਲਹਾਲ ਕੋਈ ਕੰਪਲੇਂਟ ਨਹੀਂ ਦਿੱਤੀ ਜੀ। ਮੈਂ ਇਹਦੀ ਕੰਪਲੇਂਟ ਸਾਡੇ ਮਾਨਯੋਗ, ਮੈਂ ਆਪਣੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਦੀ ਨਿਗਾਹ ਗੱਲ ਇਹ ਲੈ ਕੇ ਆਂਦੀ ਨੌਲੇਜ ਵਿੱਚ, ਉਹਨਾਂ ਨੇ ਗੱਲ ਕੀਤੀ ਹੈ SSP ਸਾਹਿਬ ਨਾਲ। ਮੈਂ ਕੱਲ੍ਹ ਨੂੰ ਨਿੱਜੀ ਤੌਰ ਤੇ SSP ਸਾਹਿਬ ਨਾਲ ਮਿਲੂੰਗਾ। ਮੈਨੂੰ ਜਿਹੜਾ ਪੁਲਿਸ ਵੱਲੋਂ ਮੈਸੇਜ ਮਿਲਿਆ, ਮੈਨੂੰ ਪੋਜ਼ਿਟਿਵ ਮਿਲਿਆ, ਉਹ ਕਹਿੰਦੇ ਤੁਹਾਡੇ ਨਾਲ ਧੱਕਾ ਨਹੀਂ ਹੋਊਗਾ, ਤੁਸੀਂ ਆ ਕੇ ਮੈਨੂੰ ਮਿਲੋ। ਮੈਨੂੰ ਬੁਲਾਇਆ ਹੈ, ਮੈਂ SSP ਸਾਹਿਬ ਨੂੰ ਕੱਲ੍ਹ ਨੂੰ ਮਿਲੂੰਗਾ ਆਪਣੇ ਬੰਦੇ ਨੂੰ।
ਤਾਂ ਤੁਹਾਡਾ ਬੇਟਾ ਕਿੱਥੇ ਜੀ ਹੁਣ?
ਬੇਟਾ ਪਤਾ ਨਹੀਂ ਜੀ।
ਜਿਹੜਾ 2024 ਦਾ ਤੁਸੀਂ ਕੇਸ ਦੱਸ ਰਹੇ ਹੋ, ਕਿਹੜਾ ਕੇਸ ਹੈ?
ਪਤਾ ਨਹੀਂ ਜੀ ਸਾਨੂੰ।
ਤਾਂ ਕੋਈ ਪਤਾ ਹੀ ਨਹੀਂ।
ਅੱਛਾ ਜੀ।
ਸਾਨੂੰ ਕੋਈ ਇਸ ਗੱਲ ਦਾ ਪਤਾ ਹੀ ਨਹੀਂ ਹੈਗਾ। ਉਹਨਾਂ ਨੇ ਆਪ ਹੀ ਕਿਹਾ ਕੋਈ ਕੇਸ ਆ, ਸਾਨੂੰ ਤਾਂ ਪਤਾ ਹੀ, ਬੇਟੇ ਨੇ ਵੀ ਕਿਹਾ ਫੋਨ ਤੇ ਇਹ ਗੱਲ ਕਿ ਮੇਰਾ ਤਾਂ ਇਹਦੇ ਨਾਲ ਕੋਈ ਲੈਣ ਦੇਣ ਹੈ ਹੀ ਨਹੀਂ।
ਪਤਾ ਨਹੀਂ।
ਪ੍ਰਧਾਨ ਜੀ, ਤੁਸੀਂ ਗੱਲ ਕਰ ਰਹੇ ਹੋ ਕਾਂਗਰਸ ਪਾਰਟੀ ਦੀ। ਤੁਹਾਡੇ ਕਾਂਗਰਸ ਪਾਰਟੀ ਦੇ MC ਜਿੱਤ ਕੇ ਆਮ ਆਦਮੀ ਪਾਰਟੀ ਸਪੋਰਟ ਕਰ ਰਹੇ ਹੈ। ਕਿਆ ਤੁਹਾਡੀ ਪਾਰਟੀ ਤੁਸੀਂ ਅਪਰੋਚ ਕੀਤੀ ਉਹਨਾਂ ਨੂੰ, ਕੱਢੋ ਪਾਰਟੀ ਚੋਂ? ਤੁਹਾਡੀ ਪਾਰਟੀ ਇਸ ਮਾਮਲੇ 'ਚ ਚੁੱਪ ਬੈਠੀ ਹੈ।
ਗੱਲ ਇਸ ਤਰ੍ਹਾਂ ਜੀ, ਦੇਖੋ, ਮੈਂ ਵੀ ਕਿਸੇ ਨੂੰ ਕਿਹਾ ਨਹੀਂ, ਕਿਉਂਕਿ ਦੂਜੇ ਪਾਸੇ ਵੀ ਜਿਹੜੀ ਸਰਕਾਰ ਪ੍ਰਧਾਨ ਹੈ, ਉਹ ਅਕਾਲੀ ਦਲ ਦੀ ਹੈ।
ਉਹ ਕੋਈ ਕਾਂਗਰਸ ਤੋਂ ਖਿਲਾਫ ਨਹੀਂ ਗਏ ਹੈਗੇ, ਜੋ ਮਤਲਬ ਅਕਾਲੀ ਦਲ ਤੋਂ ਖਿਲਾਫ ਗਏ, ਮੈਂ ਉਹਨਾਂ ਨੂੰ ਨਹੀਂ ਰੋਕਿਆ, ਨਾ ਮੈਂ ਰੋਕਣਾ ਉਹਨਾਂ ਨੂੰ। ਲੇਕਿਨ 18 ਦੇ 18 ਬੰਦੇ ਜਿਹੜੇ ਉੱਧਰ ਹੈਗੇ, ਉਹਦੇ ਵਿੱਚ ਸਾਡੇ ਤਿੰਨ ਕਾਂਗਰਸ ਦੇ ਵੀ ਆ, ਮੈਂ ਉਹਨਾਂ ਨਾਲ ਕਿਸੇ ਨੂੰ ਨਹੀਂ ਰੋਕਿਆ। ਜੇ 18 ਨਾਲ ਸਰਕਾਰ ਟੁੱਟਦੀ ਹੈ, ਕਮੇਟੀ ਟੁੱਟਦੀ, ਤੋੜ ਲੈਣ, ਮੈਨੂੰ ਪਰੇਸ਼ਾਨ ਕਿਉਂ ਕਰਦੇ? ਜੇ ਮੈਂ ਕਿਸੇ 18 ਬੰਦਿਆਂ ਚੋਂ ਕਿਸੇ ਨੂੰ ਫੋਨ ਕਰਿਆ ਹੋਵੇ, ਕਿਸੇ ਨੂੰ ਮੈਸੇਜ ਦਿੱਤਾ ਹੋਵੇ ਵੀ ਤੁਸੀਂ ਇਹਨਾਂ ਨਾਲ ਨਾ ਜਾਓ, ਇਹਨਾਂ ਨੂੰ ਵੋਟ ਪਾਓ, ਫਿਰ ਮੈਂ ਡਿਫਾਲਟ ਰਹਿ ਗਿਆ, ਮੇਰੇ ਤੇ ਪ੍ਰੈਸ਼ਰ ਪਾਵੇ ਸਰਕਾਰ ਵੀ ਤੂੰ ਰੋਕ ਰਿਹਾ ਹੈ। ਜਦੋਂ ਬੰਦੇ ਜਾ ਰਹੇ, ਮੈਂ ਉਹਨਾਂ ਦਾ ਕਸੂਰ ਨਹੀਂ ਕਰਦਾ ਤਾਂ, ਲੇਕਿਨ ਜਿਹੜੇ ਬਾਕੀ ਬੰਦੇ ਸੀ ਉਹ ਪਾਰਟੀ ਛੱਡ ਕੇ ਚਲੇ ਗਏ, ਉਹਨਾਂ ਬਾਰੇ ਮੈਂ ਆਪਣੀ ਪਾਰਟੀ ਨਾਲ ਜ਼ਰੂਰ ਗੱਲ ਕਰੂੰਗਾ, ਜਿਨ੍ਹਾਂ ਨੇ ਟਿਕਟਾਂ ਲੈ ਕੇ ਕਾਂਗਰਸ ਦੇ ਚੋਣ ਨਿਸ਼ਾਨ ਤੇ ਜਿੱਤੇ ਹੈ, ਜਦੋਂ ਪਾਰਟੀ ਨੂੰ ਲੋੜ ਸੀ ਉਹ ਪਾਰਟੀ ਛੱਡ ਕੇ ਚਲੇ ਗਏ, ਉਹਦੇ ਬਾਰੇ ਮੈਂ ਜ਼ਰੂਰ ਗੱਲ ਕਰੂੰਗਾ ਵੀ ਉਹਨਾਂ ਨੂੰ ਪਾਰਟੀ 'ਚ ਜਦੋਂ ਲੈਣਾ ਹੈ ਤਾਂ ਉਹ ਸੋਚ ਸਮਝ ਕੇ ਲੈਣ।
ਹੁਣ ਮੰਗ ਕੀ ਕਰਦੇ ਤੁਸੀਂ ਸਰਕਾਰ?
ਮੈਂ ਸਰਕਾਰ ਤੋਂ ਮੰਗ ਕਰਦਾ ਹਾਂ, ਵੈਸੇ ਜਦੋਂ ਅੱਜ ਮੈਨੂੰ ਜੋ ਐਸਐਸਪੀ ਸਾਹਿਬ ਤੋਂ ਰਿਸਪਾਂਸ ਮਿਲਿਆ, ਮੈਨੂੰ ਵਧੀਆ ਮਿਲਿਆ, ਮੈਨੂੰ ਲੱਗਿਆ ਹੈ, ਬਾਕੀ ਗੱਲ ਕੱਲ੍ਹ ਨੂੰ ਪਤਾ ਲੱਗੂਗੀ। ਮੈਂ ਤਾਂ ਸਰਕਾਰ ਤੋਂ ਮੰਗ ਕਰਦਾ ਵੀ ਜਿਹੜੇ ਬੱਚਿਆਂ ਨੂੰ, ਬੱਚੇ ਕਾਹਦੇ ਬਾਹਰ ਜਾ ਰਹੇ, ਜਿਹੜੇ ਬੱਚੇ ਇੱਥੇ ਕੰਮ ਕਰਨਾ ਚਾਹੁੰਦੇ, ਜੇ ਇਸ ਤਰ੍ਹਾਂ ਸਰਕਾਰ ਤੰਗ ਕਰੂਗੀ ਫਿਰ ਪੁੱਠੇ ਰਸਤੇ ਪੈਣਗੇ ਜੀ। ਜੇ ਮੇਰੇ ਬੱਚੇ ਨੂੰ ਗੈਂਗਸਟਰ ਬਣਾ ਕੇ ਜੇਲ੍ਹ 'ਚ ਭੇਜਣਾ, ਉੱਥੇ ਗੈਂਗਸਟਰ ਮਿਲਣਗੇ, ਉਹ ਅੱਗੇ ਕੀ ਕਰੂਗਾ ਦੱਸੋ? ਇਸੇ ਕਰਕੇ ਬੱਚੇ ਬਾਹਰ ਨੂੰ ਜਾ ਰਹੇ ਹੈ। ਜਿਹੜੀ ਸਰਕਾਰ ਦੇ ਵਾਅਦੇ ਸਾਰੇ ਫੋਕੇ ਹੈ ਵੀ ਅਸੀਂ ਮਤਲਬ ਵਧੀਆ ਰਾਜ ਦੇ ਰਹੇ ਹਾਂ, ਇਹ ਮਤਲਬ ਆਪਣੇ ਆਪ ਪਰੇਸ਼ਾਨ ਕਰ ਰਹੇ ਛੋਟੀਆਂ ਛੋਟੀਆਂ ਗੱਲਾਂ ਪਿੱਛੇ। ਕੀ ਇੱਕ ਨਗਰ ਕੌਂਸਲ ਬਣਾ ਲੂਗੇ, 92 ਐਮਐਲਏ ਹੈ, ਇੱਕ ਨਗਰ ਕੌਂਸਲ ਬਣਾ ਲੂਗੇ ਤਾਂ ਕਿ ਆ ਜੂਗੀ, ਬਣਾ ਲੈਣਾ, ਅਸੀਂ ਵੀ ਰੋਕਦੇ ਨਹੀਂ ਹੈ। ਲੇਕਿਨ ਜਿਹੜਾ ਬੰਦਾ ਨਹੀਂ ਵੋਟ ਪਾਣੀ ਚਾਹੁੰਦਾ, ਲੋਕਤੰਤਰ ਹੈ, ਜੇ ਸਾਨੂੰ ਕੋਈ ਲੋਕ ਵੋਟ ਨਹੀਂ ਪਾਉਂਦੇ, ਦੇਖੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅਸੀਂ 38 ਸਾਲ ਤੋਂ ਐਮਸੀ ਚੱਲੇ ਆ ਰਹੇ ਹਾਂ। ਮੇਰੇ ਫਾਦਰ ਸਾਹਿਬ 25 ਸਾਲ ਐਮਸੀ ਰਹੇ ਨੇ, ਨਗਰ ਕੌਂਸਲ ਦੇ ਪ੍ਰਧਾਨ ਵੀ ਰਹੇ ਨੇ। 10 ਸਾਲ ਤੋਂ ਮੈਂ ਐਮਸੀ ਰਿਹਾ, ਮੇਰੀ ਮਿਸਿਜ ਐਮਸੀ ਹੈ। ਜੇ ਸਾਡਾ ਇਹੋ ਜਿਹਾ ਕਿਰਦਾਰ ਹੋਵੇ ਤਾਂ ਸਾਨੂੰ ਕੌਣ ਵੋਟ ਪਾਊਗਾ ਜੀ? ਬਾਰ-ਬਾਰ ਕੋਈ ਵੋਟ ਪਾ ਲੂ, 5 ਸਾਲ ਪਾ ਲੂ, 10 ਸਾਲ ਪਾ ਲੂ, 15 ਸਾਲ ਪਾ ਲੂ, ਲੇਕਿਨ ਸਾਨੂੰ ਜੇ ਮਤਲਬ ਨੇ ਸਰਕਾਰ ਨੇ ਇਸ ਤਰ੍ਹਾਂ ਖਿੱਚਣਾ ਹੈ ਤਾਂ ਫਿਰ ਸਾਨੂੰ ਦੱਸੋ ਅਸੀਂ ਕੀ ਕਰ ਸਕਦੇ ਹਾਂ, ਕਿਹੜੇ ਰਸਤੇ ਤੁਰੀਏ? ਅਸੀਂ ਕਾਂਗਰਸ ਪਾਰਟੀ ਵਿੱਚ ਅਸੀਂ ਇਸ ਗੱਲ ਤੋਂ ਡਰਦੇ ਨਹੀਂ ਹੈ। ਜੇ ਇਹਨਾਂ ਨੇ ਪਰਚਾ ਕਰਨਾ ਕਰ ਦੇਵੇ, ਮੈਂ ਉਸ ਪਾਰਟੀ ਨਾਲ ਸੰਬੰਧ ਰੱਖਦਾ ਜਿਨ੍ਹਾਂ ਨੇ ਸ਼ਹਾਦਤਾਂ ਦੇ ਕੇ, ਲੜਾਈਆਂ ਲੜ ਕੇ ਦੇਸ਼ ਨੂੰ ਆਜ਼ਾਦ ਕਰਾਇਆ ਹੈ। ਲੇਕਿਨ ਇਹ ਛੋਟੀ ਗੱਲ ਹੈ ਬਹੁਤ, ਕੋਈ ਗੱਲ ਨਹੀਂ, ਜੋ ਜੇ ਸਰਕਾਰ ਨੇ, ਐਮਐਲਏ ਸਾਹਿਬ ਨੇ ਜੇ ਇਹ ਕਰਾਉਣਾ ਤਾਂ ਇਹ ਕਰਵਾ ਦੇਣ, ਕੋਈ ਗੱਲ ਨਹੀਂ।
ਤੁਸੀਂ ਗੱਲ ਕਰਦੇ ਹੋ ਅਕਾਲੀ ਦਲ ਦੇ ਪ੍ਰਧਾਨ ਦੀ, ਉਹਨਾਂ ਜਿਹੜੇ ਮੈਡਮ ਨੇ ਉਹਨਾਂ ਨੂੰ ਤਾਂ ਆਪ ਕੱਲ੍ਹ ਦੀਆਂ ਜਿਹੜੀਆਂ ਇਦਾਂ ਦੀਆਂ ਥ੍ਰੈਟ ਆ
ਬਿਲਕੁਲ ਆ ਰਹੀ ਹੈ ਜੀ। ਮੈਂ ਸੋਸ਼ਲ ਮੀਡੀਆ ਦੇਖਣਾ ਜਿਨ੍ਹਾਂ ਦੇ ਆਹੀ ਗੱਡੀ ਹੈ ਜਿਹੜੀ, ਉਹੀ ਐਮਸੀ ਹੈ ਤੇ ਜੌਨੀ ਰਾਣਾ ਹੈ ਇੱਕ ਬਡਾਲੇ ਦਾ, ਉਹਦੇ ਘਰ ਦੇ ਮੈਂ ਵੀਡੀਓ ਦੇਖ ਰਿਹਾ, ਉਹਦੇ ਘਰ ਪਰੇਸ਼ਾਨ ਕਰ ਰਹੀ ਹੈ। ਗੁਜਰਾਲ ਹੈ ਕੋਈ ਮਿਸਟਰ ਗੁਜਰਾਲ ਹੈ ਆਪਣੇ ਇੱਥੇ ਸਨੀ ਗਲੇਵ ਦੇ, ਉਹਨਾਂ ਨੂੰ ਤੰਗ ਕਰ ਰਹੀ ਹੈ ਜੀ। ਦੇਖੋ ਅਕਾਲੀ ਦਲ ਤੋਂ ਜਿੱਤੇ ਮੈਂ ਅਕਾਲੀ ਦਲ ਨਾਲ ਖੜੇ ਆ, ਤੋੜ ਲਓ ਜੇ ਟੁੱਟਦੇ ਆ, ਅਸੀਂ ਤਾਂ ਉਹ ਵੀ ਨਹੀਂ ਕਹਿੰਦੇ, ਹੋਰ ਵੀ ਤਾਂ ਤੋੜੇ ਹੀ ਆ ਤੁਸੀਂ, ਜਾਂ ਡਰਾ ਕੇ ਤੋੜੇ ਜਾਂ ਧਮਕਾ ਕੇ ਤੋੜੇ ਜਾਂ ਕਿਸੇ ਹੋਰ ਤਰੀਕੇ ਨਾਲ ਤੋੜੇ, ਇਹਨਾਂ ਨੂੰ ਵੀ ਤੋੜ ਲਓ, ਪਰ ਐ ਨਹੀਂ ਨਾ ਅਤਿਆਚਾਰ ਕਰਕੇ ਨਹੀਂ ਹੈ, ਮਤਲਬ ਇਹ ਗਲਤ ਗੱਲ ਹੈ ਜੀ।
ਜਿਹੜੀ ਭਗਵੰਤ ਮਾਨ ਸਰਕਾਰ ਦੀ ਪੁਲਿਸ ਵਾਲੀ ਨੀਤੀ ਇੱਥੇ ਵੀ ਵਰਤੀ ਜਾ ਰਹੀ, ਜਿਹੜੀ ਇਹ ਖਬਰਾਂ ਚਲੋ
ਪੁਲਿਸ ਹੈ ਨਾ ਜਿਹੜੀ, ਉਹ ਸਰਕਾਰ ਨਾਲ ਚੱਲਦੀ ਹੈ। ਪੁਲਿਸ ਤੇ ਪ੍ਰੈਸ਼ਰ ਪਾਇਆ ਜਾ ਰਿਹਾ। ਪੁਲਿਸ ਨੂੰ ਕਿਸੇ ਦਾ ਕੀ ਲੈਣਾ ਹੈ? ਪੁਲਿਸ ਨੇ ਆਪ ਥੋੜੀ ਪ੍ਰਧਾਨ ਬਣਨਾ ਜਾਂ ਪੁਲਿਸ ਨੇ ਵੋਟਾਂ ਥੋੜੀ ਲੈਣੀਆਂ।
ਨਾ ਪੁਲਿਸ ਨੇ ਐਮਐਲਏ ਬਣਨਾ, ਨਾ ਪੁਲਿਸ ਨੇ ਕਿਸੇ ਨੇ ਪ੍ਰਧਾਨ ਬਣਨਾ ਹੈ, ਨਾ ਕਿਸੇ ਨੇ ਮੰਤਰੀ ਬਣਨਾ ਹੈ। ਉਹਦਾ ਪੁਲਿਸ ਜਿਹੜਾ ਪ੍ਰਸ਼ਾਸਨ ਹੈ, ਉਹਨਾਂ ਦੇ ਦਬਾਅ ਥੱਲੇ ਕੰਮ ਕਰ ਰਹੇ ਹੈ, ਜੋ ਮੈਂ ਸਮਝ ਰਿਹਾ।
ਠੀਕ।